ਲੁਧਿਆਣੇ ਦੇ ਵਿੱਚ ਚਰਚਾ 'ਚ ਰਹਿਣ ਵਾਲਾ ਬੂਟ ਕਾਰੋਬਾਰੀ Prinkle Ludhiana, ਉਸ ਨੂੰ ਪੁਲਿਸ ਨੇ ਇੱਕ ਵਾਰੀ ਫਿਰ ਤੋਂ ਗ੍ਰਿਫਤਾਰ ਕਰ ਲਿਆ ਹੈ। ਦਰਅਸਲ ਕੁਝ ਦਿਨ ਪਹਿਲਾਂ ਹੀ Prinkle Ludhiana ਜੇਲ੍ਹ ਤੋਂ ਜ਼ਮਾਨਤ ਤੇ ਬਾਹਰ ਆਇਆ ਸੀ। ਪਿਛਲਾ ਕੇਸ ਐਡਵੋਕੇਟ ਗਗਨ ਦੇ ਵੱਲੋਂ Prinkle Ludhiana ਤੇ ਦਰਜ ਕਰਵਾਇਆ ਗਿਆ ਸੀ। ਉਸ ਨੇ ਦੋਸ਼ ਲਗਾਇਆ ਸੀ ਕਿ Prinkle ਦੇ ਵੱਲੋਂ ਉਸ ਦੀ ਧਰਮ ਪਤਨੀ ਅਤੇ ਉਸ ਦੇ ਪਰਿਵਾਰ ਦੇ ਵਾਸਤੇ ਭੱਦੀ ਸ਼ਬਦਾਵਲੀ ਵਰਤੀ ਜਾਂਦੀ ਹੈ, ਜਿਸ ਤੋਂ ਬਾਅਦ ਉਸ ਦੀ ਸ਼ਿਕਾਇਤ ਤੇ ਪਰਚਾ ਦਰਜ ਹੋਇਆ ਸੀ ਅਤੇ Prinkle ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀ। ਜੇਲ੍ਹ ਤੋਂ ਆਉਣ ਤੋਂ ਬਾਅਦ ਇੱਕ ਹੋਰ F I R Prinkle Ludhiana ਤੇ ਦਰਜ ਹੁੰਦੀ ਹੈ। ਇਹ F I R we advocate Gagan ਦੇ ਵੱਲੋਂ ਹੀ Prinkle Ludhiana ਤੇ ਦਰਜ ਕਰਵਾਈ ਜਾਂਦੀ ਹੈ। ਉਸ ਦੇ ਵਿੱਚ ਦੋਸ਼ ਲਗਾਇਆ ਜਾਂਦਾ ਹੈ ਕਿ Prinkle ਦੇ ਵੱਲੋਂ ਜ਼ਮਾਨਤ ਦੀਆਂ ਕੰਡੀਸ਼ਨਸ ਦੀ ਉਲੰਘਣਾ ਕੀਤੀ ਗਈ ਹੈ। ਜ਼ਮਾਨਤ ਤੇ ਬਾਹਰ ਆਉਣ ਤੋਂ ਬਾਅਦ Prinkle Ludhiana ਦੇ ਵੱਲੋਂ ਮੁੜ ਤੋਂ ਉਸ ਦੇ ਪਰਿਵਾਰ ਪ੍ਰਤੀ ਭੱਦੀ ਸ਼ਬਦਾਵਲੀ ਦਾ ਇਸਤੇਮਾਲ ਕੀਤਾ ਗਿਆ ਅਤੇ ਆਪਣੇ ਹਥਿਆਰ ਵੀ ਦਿਖਾ ਕੇ ਡਰਾਉਣ ਦੀ ਕੋਸ਼ਿਸ਼ ਕੀਤੀ ਗਈ ਹੈ, ਜਿਸ ਤੋਂ ਬਾਅਦ ਪੁਲਿਸ ਕਮਿਸ਼ਨਰ ਲੁਧਿਆਣਾ ਦੇ ਵੱਲੋਂ ਇਸ ਨੂੰ ਮਾਰਕ ਕਰਕੇ ਡਿਵੀਜ਼ਨ ਨੰਬਰ ਪੰਜ ਦੇ ਵਿੱਚ ਭੇਜ ਦਿੱਤਾ ਗਿਆ ਸੀ। ਤਾਂ ਡਿਵੀਜ਼ਨ ਨੰਬਰ ਪੰਜ ਦੀ ਪੁਲਿਸ ਦੇ ਵੱਲੋਂ ਆਰਮਜ਼ ਐਕਟ ਦੇ ਤਹਿਤ Prinkle Ludhiana ਤੇ ਪਰਚਾ ਦਰਜ ਕੀਤਾ ਗਿਆ ਅਤੇ ਹੁਣ Prinkle Ludhiana ਨੂੰ ਅਦਾਲਤ ਦੇ ਵਿੱਚ ਪੇਸ਼ ਕਰਕੇ ਪੁਲਿਸ ਨੇ ਇੱਕ ਦਿਨ ਦਾ ਰਿਮਾਂਡ ਹਾਸਲ ਕੀਤਾ। ਤਾਂ ਹੁਣ ਤੁਸੀਂ ਪੁਲਿਸ ਤੋਂ ਹੀ ਸੁਣੋ Prinkle Ludhiana ਨੂੰ ਗ੍ਰਿਫਤਾਰ ਕਰਨ ਦੇ ਅਸਲੀ ਕਾਰਨ ਕੀ ਹਨ। Bureau report, Jan Hetaishi.
ਜੀ ਸਰ, ਅ, ਕੀ ਮਾਮਲਾ ਸੀਗਾ ਅੱਜ Prinkle ਨੂੰ ਜਿਹੜਾ ਪੇਸ਼ ਕੀਤਾ ਕੋਰਟ?
ਇਹਦੇ ਖਿਲਾਫ ਇੱਕ ਮੁਕੱਦਮਾ ਦਰਜ ਹੋਇਆ ਦੋ ਸੌ ਅਠੱਤਰ ਨੰਬਰ ਸਤਾਰਾਂ ਤਰੀਕ ਨੂੰ।
ਜੀ।
ਕੋਈ ਫੇਸਬੁੱਕ ਤੇ ਤੇ ਇੰਟਰਵਿਊ ਦੇ ਕੇ ਲਾਈਵ ਇੱਕ ਐਡਵੋਕੇਟ ਨੂੰ ਗਲਤ ਬੋਲਿਆ ਸੀ।
ਅੱਛਾ ਜੀ। ਸੋ ਅੱਜ ਇੱਕ
ਠੀਕ ਹੈ, ਉਹਦੇ ਖਿਲਾਫ ਇਹਦਾ ਮੁਕੱਦਮਾ ਦਰਜ ਕਰਕੇ ਇੱਕ ਦਿਨ ਦਾ ਪੁਲਿਸ ਰਿਮਾਂਡ ਲਿਆ ਗਿਆ ਇਹਦਾ।
ਤਾਂ ਸਰ, ਕੋਈ ਪੁਰਾਣੀ ਬੇਲ ਵੀ ਕੋਈ ਕੈਂਸਲ ਹੋਈ ਅੱਜ ਕੋਈ ਕੋਰਟ 'ਚ?
ਇੱਕ
ਇਹ ਚ ਅੱਜ ਇੱਦਾਂ ਪੁਰਾਣੀ ਬੇਲ ਦੀ ਹੋਈ ਸੀ ਪਹਿਲਾਂ ਇੱਕ ਮੁਕੱਦਮੇ ਚ ਰੱਬਾ ਨਗਰ ਤੋਂ, ਤੇ ਬੇਲ ਕੈਂਸਲ ਹੋਈ।
ਠੀਕ, thank you sir.
ਕੀਤਾ ਗਿਆ ਸੀ ਕੋਰਟ ਦੇ ਵਿੱਚ ਅਰੈਸਟ ਹੋਈ ਹੈ, ਕਿਹੜੀ ਤਰੀਕ 'ਚ ਆਇਆ ਸੀ ਇਹ?
ਹੱਥ ਆ ਰਿਹਾ ਪੰਡਤ ਇੱਕ ਨਾਮ ਪੰਡਤ ਹੱਥ ਆ ਰਿਹਾ।
ਅਹ ਤੁਹਾਨੂੰ ਪਤਾ ਹੀ ਹੈ ਜੀ ਸਾਰਿਆਂ ਨੂੰ, ਇੱਕ ਇਹਦੇ ਤੇ ਐਫ ਆਈ ਆਰ ਦੇ ਵਿੱਚ ਅੱਜ ਤੋਂ ਇੱਕ ਮਹੀਨਾ ਪਹਿਲਾਂ ਇਹਦੀ ਅਰੈਸਟ ਪਈ ਸੀ ਪਿਛਲੀ ਉੱਨੀ ਤਰੀਕ ਨੂੰ।
ਪੰਡਤ ਤੇਰਾ ਹੱਥ ਆ ਰਿਹਾ।
ਹਾਂ।
ਉਸ ਉੱਨੀ ਤਰੀਕ ਨੂੰ ਜਦੋਂ ਜੱਜ ਸਾਹਿਬ ਨੇ ਜਦੋਂ ਇਹਦੀ ਬੇਲ ਡਿਸਾਈਡ ਕੀਤੀ ਸੀ ਤੀਹ ਅਗਸਤ ਨੂੰ, ਤੇ ਜੱਜ ਸਾਹਿਬ ਨੇ ਕੰਡੀਸ਼ਨ ਲਗਾਈ ਸੀ ਕਿ ਇਹ ਬਾਹਰ ਆ ਕੇ ਸੋਸ਼ਲ ਮੀਡੀਆ ਉੱਤੇ ਕੋਈ ਵੀ ਆਪੱਤੀਜਨਕ ਜਿਹੜੀ ਹੈਗੀ ਆ ਉਹ ਵੀਡੀਓ ਨਹੀਂ ਪਾਏਗਾ, ਨਾ ਹੀ ਗਲਤ ਬੋਲੇਗਾ।
ਬਾਈ ਇੱਕ ਮਿੰਟ, ਆ ਮੈਕ ਫੜ ਲਈ, ਆ ਮੈਕ ਫੜੀ ਆਇਆ।
ਅੱਛਾ ਜੀ।
ਬਟ ਉਹ ਇਹਨੇ ਜਿਹੜੀਆਂ ਕੰਡੀਸ਼ਨ ਸੀਗੀਆਂ ਉਹ ਵਾਇਲੇਟ ਕੀਤੀਆਂ।
ਹਾਂ,
ਉਸ ਮਾਮਲੇ ਦੇ ਵਿੱਚ ਇੱਕ ਤਾਂ ਅੱਜ ਉਸੇ ਕੋਰਟ ਨੇ ਇਹਦੀ ਬੇਲ ਕੈਂਸਲ ਕੀਤੀ ਹੈ
ਥੋੜਾ ਕੈਮਰਾ ਪਿੱਛੇ ਕਰ, ਮੇਰੇ ਤੋਂ ਲੈ ਲਈ ਸਾਰੀ ਵੀਡੀਓ।
ਠੀਕ ਹੈ ਜੀ।
ਅਹ ਪਹਿਲਾਂ ਵਾਲੇ ਮੁਕੱਦਮੇ 'ਚ ਦੋ ਸੌ ਸਤਾਈ ਬਟਾ ਬਾਈ 'ਚ, ਤੇ ਇਸ ਤੋਂ ਇਲਾਵਾ ਇੱਕ ਮੁਕੱਦਮਾ ਇਹਦੇ ਤੇ ਹੋਰ ਹੋਇਆ ਸੀਗਾ।
ਹਾਂ।
ਮੈਂ ਮਾਣਯੋਗ ਪੁਲਿਸ ਕਮਿਸ਼ਨਰ ਸਾਹਿਬ ਦਾ, ਸਾਰੀ ਟੀਮ ਦਾ, ਸਾਰੇ ਪ੍ਰਸ਼ਾਸਨ ਦਾ ਬਹੁਤ-ਬਹੁਤ ਧੰਨਵਾਦ ਕਰਦਾ। ਉਹਨਾਂ ਨੇ ਇੱਕ ਐਫ ਆਈ ਆਰ ਇਹਦੇ ਤੇ ਹੋਰ ਕੀਤੀ ਹੈ। ਅਹ ਉਹਦੇ 'ਚ ਇਹ ਦੁਬਾਰਾ ਵਕੀਲ ਸਾਹਿਬਾਨ ਨੂੰ ਔਰ ਮੁਦਈ ਨੂੰ, ਪ੍ਰੋਸੀਕਿਊਸ਼ਨ ਨੂੰ ਇਹਨੇ ਭੱਦੀ ਸ਼ਬਦਾਵਲੀ ਦੁਬਾਰਾ ਆ ਕੇ ਵਰਤੀ ਸੀ। ਉਸ ਕੇਸ ਦੇ ਵਿੱਚ ਡਿਵੀਜ਼ਨ ਨੰਬਰ ਪੰਜ ਦੇ ਤੇ ਇੱਕ ਹੋਰ ਐਫ ਆਈ ਆਰ ਹੋਈ ਹੈ। ਔਰ ਉਸ ਤੋਂ ਇਲਾਵਾ ਇਹਨੇ ਇੱਕ ਅਸਲਾ ਵੀ ਹੈ ਜਿਹੜਾ ਆਪਣਾ ਜਿਹੜਾ ਵੈਪਨ ਹੈ, ਉਹ ਪ੍ਰੀਤ ਅ, ਰੀਤ ਮਹਿੰਦਰ ਸਿੰਘ ਦੇ ਨਾਮ ਦੀ ਜੱਜਮੈਂਟ ਆ ਦੋ ਹਜ਼ਾਰ ਉੱਨੀ ਦੀ ਹਾਈ ਕੋਰਟ ਦੀ,
ਹੂੰ
ਜੀ।
ਜਿਹਦੇ ਵਿੱਚ ਦੋ ਹਜ਼ਾਰ ਬਾਈ ਦੇ ਵਿੱਚ ਆਪਣੇ ਭਗਵੰਤ ਮਾਨ ਸਾਹਿਬ ਨੇ ਆਰਡਰ ਕੀਤਾ ਸੀ ਵੀ ਉਹ ਜੱਜਮੈਂਟ ਦੇ ਬੇਸ ਤੇ ਅਸੀਂ ਬੈਨ ਲਗਾ ਰਹੇ ਹਾਂ ਕਿ ਕੋਈ ਵੀ ਬੰਦਾ ਆਪਣਾ ਅਸਲਾ ਜਿਹੜਾ ਵੈਪਨ ਹੈ, ਉਹ ਮਤਲਬ ਉਹ
ਹਾਂ ਵੀ ਕੋਈ ਅਸਲਾ ਨਹੀਂ ਦਿਖਾ ਸਕਦਾ।
ਸੋਸ਼ਲ ਮੀਡੀਆ ਤੇ ਨਹੀਂ ਜੀ।
ਸੋਸ਼ਲ ਮੀਡੀਆ ਤੇ ਨਹੀਂ ਦਿਖਾਏਗਾ। ਬਟ ਉਹ ਅਸੀਂ ਵੀਡੀਓ ਕੋਰਟ 'ਚ ਪੇਸ਼ ਕੀਤੀ ਹੈ ਔਰ ਪੁਲਿਸ ਕਮਿਸ਼ਨਰ ਸਾਹਿਬ ਨੂੰ ਵੀ ਦਿਖਾਈ ਸੀਗੀ ਵੀ ਉਹ ਜਿਹੜਾ ਵੈਪਨ ਹੈ, ਇਹਨੇ ਅਹ, ਜਿਹੜਾ ਅਸਲਾ ਉਹ ਦਿਖਾਇਆ, ਜਿਹਦੇ ਕਰਕੇ ਇੱਕ ਐਫ ਆਈ ਆਰ ਇਹਦੇ ਤੇ ਹੋਰ ਹੋਈ ਹੈ ਔਰ ਉਸੇ ਐਫ ਆਈ ਆਰ 'ਚ ਵੀ ਇਹਨੂੰ ਉਸ ਐਫ ਆਈ ਆਰ 'ਚ ਵੀ ਅਰੈਸਟ ਪਈ ਹੈ ਔਰ ਦੂਸਰਾ ਪਹਿਲੇ ਵਾਲੀ ਬੇਲ ਵੀ ਇਹਦੀ ਕੈਂਸਲ ਹੋ ਗਈ ਹੈ।
ਅੱਛਾ ਵਕੀਲ ਸਾਹਿਬ, ਇੱਕ ਮੈਟਰ ਇਹ ਹੈ ਵੀ ਕੁਲ ਪੁਲਿਸ ਅਧਿਕਾਰੀ ਕਿਸੇ ਵੱਡੇ ਰੈਂਕ ਵਾਲੇ ਅਫਸਰ ਨੂੰ ਵੀ ਕਿਤੇ ਗਲਤ ਬੋਲਿਆ ਗਿਆ ਸੀ ਉਹਨਾਂ ਵੱਲੋਂ, Prinkle ਵੱਲੋਂ।
ਉਹਦੇ ਵਿੱਚ ਇਹ ਅਹ, ਨਾਮ ਲੈ ਰਹੇ ਆ ਜੀ, ਐਸਐਚਓ ਸਾਹਿਬ ਦਾ ਵੀ ਲੈ ਰਹੇ ਆ।
ਹਾਂ
ਚਲੋ ਮੈਂ ਅਹ, ਉਸ ਗੱਲ 'ਚ ਨਹੀਂ ਆਉਣਾ ਚਾਹੁੰਦਾ, ਬਟ ਇਹ ਇਹਨਾਂ ਨੇ ਨਾਮ ਉਹਦੇ 'ਚ ਕੁਝ ਪੁਲਿਸ ਅਫਸਰਾਂ ਦਾ ਵੀ ਲਿਆ, ਕੁਝ ਮੁਲਾਜ਼ਮਾਂ ਦਾ ਵੀ ਲਿਆ, ਮੇਰੇ ਨਾਲ ਆਹ ਹੋਇਆ ਜੇਲ੍ਹ 'ਚ, ਮੇਰੇ ਨਾਲ ਇਦਾਂ ਹੋਇਆ। ਜੋ ਇਦਾਂ ਦੀਆਂ ਗੱਲਾਂ ਇਨਵੈਸਟੀਗੇਸ਼ਨ ਦੇ ਵਿੱਚ ਜਿਹੜੀਆਂ ਹੁੰਦੀਆਂ, ਮੈਨੂੰ ਲੱਗਦਾ ਕਿ ਉਹ ਬਾਹਰ ਆ ਕੇ ਨਹੀਂ ਕਰਨੀਆਂ ਚਾਹੀਦੀਆਂ ਜਦ ਤੱਕ ਉਹ ਕੇਸ ਚੱਲ ਰਿਹਾ। ਉਹ ਸਾਰੀਆਂ ਗੱਲਾਂ ਕਰਨ ਕਰਕੇ, ਅਹ, ਉਸ ਤੋਂ ਇਲਾਵਾ ਬੋਲਣ ਕਰਕੇ, ਗਲਤ ਬੋਲਣ ਕਰਕੇ ਉਹ ਐਫ ਆਈ ਆਰ ਹੋਈ ਹੈ।
ਦੋ ਸਰ ਜਾਂ ਇੱਕ ਦਿਨ
ਹੁਣ ਰਿਮਾਂਡ ਤੇ ਭੇਜਿਆ ਗਿਆ ਕਿ ਜੁਡੀਸ਼ੀਅਲ ਭੇਜਤਾ?
ਹਾਂਜੀ, ਇੱਕ ਦਿਨ ਦਾ ਰਿਮਾਂਡ ਦਿੱਤਾ ਜੀ ਅੱਜ ਕੋਰਟ ਨੇ ਇਹਨਾਂ ਦਾ ਤੇ
ਰਿਮਾਂਡ।
ਤੇ ਮੈਡੀਕਲ ਹੋ ਗਿਆ ਜੀ ਉਹਦਾ?
ਕੱਲ ਦੁਬਾਰਾ ਮੈਡੀਕਲ, ਹਾਂਜੀ, ਕੱਲ ਕਰਾ ਕੇ ਲੈ ਕੇ।